ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਸਾਰੀਆਂ ਜੰਗਾਂ ਲੜ ਕੇ ਦਮਦਮਾ ਸਾਹਿਬ ਇੱਥੇ ਰਹੇ, ਇਥੋਂ ਦਮਦਮਾ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੱਖਣ ਵਾਲੇ ਪਾਸੇ ਵੱਲ ਚਾਲਾ ਪਾਇਆ, ਦੱਖਣ ਨੂੰ ਗਏ। ਉਸ ਦੱਖਣ ਵਾਲੇ ਪਾਸੇ ਇੱਕ ਨਦੀ ਦੇ ਕੰਢੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੜਾਅ ਕੀਤਾ, ਟਿਕਾਣਾ ਕੀਤਾ। ਤੇ ਕੁਝ ਲੋਕਾਂ ਨੇ ਆਣ ਕੇ ਦੱਸਿਆ, ਕਹਿਣ ਲੱਗੇ ਸਤਿਗੁਰੂ ਜੀ ਪਰਲੇ ਪਾਸੇ ਨਹੀਂ ਜਾਣਾ। ਗੁਰੂ ਪਾਤਸ਼ਾਹ ਨੇ ਕਿਹਾ ਕਿਉਂ? ਕਹਿਣ ਲੱਗੇ ਉੱਥੇ ਨਾ ਇੱਕ ਬੈਰਾਗੀ ਰਹਿੰਦਾ ਹੈ ਤੇ ਜਦੋਂ ਕੋਈ ਸਾਧੂ ਸੰਤ ਉਸ ਬੈਰਾਗੀ ਕੋਲ ਜਾਵੇ ਤੇ ਉਹ ਉਹਦੇ ਨਾਲ ਮਜ਼ਾਕ ਕਰਦਾ ਹੈ, ਉਹਦਾ ਮਜ਼ਾਕ ਉਡਾਉਂਦਾ ਹੈ, ਇਸ ਕਰਕੇ ਤੁਸੀਂ ਉਹਦੇ ਵਾਲੇ ਪਾਸੇ ਨਹੀਂ ਜਾਣਾ। ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਜੇ ਇਦਾਂ ਦਾ ਕੋਈ ਹੈ ਹੁਣ ਤਾਂ ਅਸੀਂ ਜ਼ਰੂਰ ਜਾਵਾਂਗੇ, ਹੋ ਸਕਦਾ ਸਾਡੇ ਗਿਆਂ ਮਤ ਬਦਲ ਜਾਏ, ਤਬਦੀਲ ਹੋ ਜਾਏ। ਗੁਰੂ ਪਾਤਸ਼ਾਹ ਉਹਦੇ ਡੇਰੇ ਵਿੱਚ ਚਲੇ ਗਏ। ਉਹਦਾ ਨਾਮ ਸੀ ਮਾਧੋ ਦਾਸ ਬੈਰਾਗੀ। ਜਦੋਂ ਬਚਪਨ ਦੇ ਵਿੱਚ ਸੀ ਤੇ ਬਚਪਨ ਦੇ ਵਿੱਚ ਉਹਦਾ ਨਾਮ ਲక్ష్ਮਣ ਦਾਸ ਸੀ। ਪਿਓ ਦੇ ਨਾਲ ਸ਼ਿਕਾਰ ਖੇਡਣ ਜਾਂਦਾ ਸੀ, ਤਾਕਤਵਰ ਸੀ, ਬੜਾ ਯੋਧਾ ਬਲਵਾਨ ਸੀ। ਤੇ ਇਤਿਹਾਸ ਕਹਿੰਦਾ ਜਦੋਂ ਇੱਕ ਦਿਨ ਸ਼ਿਕਾਰ ਖੇਡਦਿਆਂ ਖੇਡਦਿਆਂ ਇੱਕ ਤੀਰ ਮਾਰਿਆ ਤੇ ਤੀਰ ਹਿਰਨੀ ਦੇ ਪੇਟ ਵਿੱਚ ਵੱਜਾ। ਹਿਰਨੀ ਦੇ ਪੇਟ ਵਿੱਚ ਤੀਰ ਵੱਜਾ, ਹਿਰਨੀ ਮਰ ਗਈ ਤੇ ਮਰਦੀ ਮਰਦੀ ਹਿਰਨੀ ਦਾ ਬੱਚਾ ਜਨਮ ਲੈ ਰਿਹਾ ਸੀ, ਉਹ ਬੱਚਾ ਵੀ ਤੜਫਦਾ ਹੋਇਆ ਮਰ ਗਿਆ। ਜਦੋਂ ਲక్ష్ਮਣ ਦਾਸ ਨੇ ਜਾ ਕੇ ਵੇਖਿਆ ਵੀ ਮੇਰੇ ਤੀਰ ਦੇ ਨਾਲ ਇੱਕ ਹਿਰਨੀ ਮਰ ਗਈ, ਮੇਰੇ ਤੀਰ ਦੇ ਨਾਲ ਇੱਕ ਬੱਚਾ ਉਸ ਹਿਰਨੀ ਦਾ ਤੜਫਦਾ ਹੋਇਆ ਮਰ ਗਿਆ, ਉਹ ਜਰ ਨਹੀਂ ਸਕਿਆ। ਜਦੋਂ ਨਾ ਜਰ ਸਕਿਆ ਤੇ ਉਸ ਦੁੱਖ ਨੂੰ ਹਿਰਦੇ ਤੇ ਲੈ ਕਰਕੇ ਸੰਸਾਰ ਛੱਡ ਕੇ, ਘਰ-ਬਾਰ ਛੱਡ ਕੇ, ਸਾਰਾ ਕੁਝ ਛੱਡ ਕੇ ਤੇ ਬੈਰਾਗੀ ਹੋ ਗਿਆ। ਬਣ ਗਿਆ ਲక్ష్ਮਣ ਦਾਸ ਤੋਂ ਮਾਧੋ ਦਾਸ ਬੈਰਾਗੀ, ਡੇਰਾ ਬਣਾ ਕੇ ਬਹਿ ਗਿਆ। ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਏ, ਇਹਦੇ ਡੇਰੇ ਵਿੱਚ ਇਹਦੇ ਪਲੰਘ ਤੇ ਜਾ ਕੇ ਬੈਠੇ ਤੇ ਸਿੱਖਾਂ ਨੇ ਇਹਦੇ ਡੇਰੇ ਵਿੱਚ ਬੈਠੇ ਜਿਹੜੇ ਬੱਜੇ ਬੱਕਰੇ ਸਨ ਉਹ ਝਟਕਾ ਦਿੱਤੇ, ਮਾਰ ਦਿੱਤੇ। ਜਦੋਂ ਖੂਨ ਡੁੱਲਾ ਵੇਖਿਆ, ਇਹਨੂੰ ਉਹ ਹਿਰਨੀ ਦਾ ਬੱਚਾ ਯਾਦ ਆਇਆ, ਤੜਫ ਕੇ ਕਲਪ ਕੇ ਗੁਰੂ ਪਾਤਸ਼ਾਹ ਨੂੰ ਪਿਆ ਵੀ ਤੁਹਾਡੇ ਸਿੱਖਾਂ ਨੇ ਆਹ ਕੀ ਪਾਪ ਕੀਤਾ ਹੈ, ਇਹ ਬੱਚੇ ਇਹ ਬੱਕਰੇ ਵੱਢ ਦਿੱਤੇ ਨੇ, ਆਪ ਪਵਿੱਤਰ ਕਰ ਦਿੱਤਾ ਮੇਰਾ ਡੇਰਾ। ਫਿਰ ਗੁਰੂ ਪਾਤਸ਼ਾਹ ਨੇ ਉਪਦੇਸ਼ ਕੀਤਾ ਸੀ, ਕਹਿਣ ਲੱਗੇ ਮਾਧੋ ਦਾਸ ਅੱਜ ਇੰਨਾ ਕੁ ਡੁੱਲਾ ਹੋਇਆ ਖੂਨ ਵੇਖ ਕੇ ਘਬਰਾ ਗਿਆ, ਜਾ ਵੇਖ ਪੰਜਾਬ ਦੀ ਧਰਤੀ ਤੇ ਕਿੰਨਾ ਜ਼ੁਲਮ ਹੋ ਰਿਹਾ ਹੈ, ਤੈਨੂੰ ਉਸ ਡੁੱਲੇ ਹੋਏ ਖੂਨ ਦਾ ਕੋਈ ਦੁੱਖ ਨਹੀਂ, ਜਾ ਉੱਠ ਜਾ ਕੇ ਉਸ ਡੁੱਲੇ ਹੋਏ ਖੂਨ ਦੇ ਵਾਸਤੇ, ਜ਼ੁਲਮ ਨੂੰ ਰੋਕਣ ਦੇ ਵਾਸਤੇ ਤਲਵਾਰ ਚੁੱਕ। ਇੱਥੇ ਮਾਧੋ ਦਾਸ ਬੈਰਾਗੀ ਨੂੰ ਗੁਰੂ ਪਾਤਸ਼ਾਹ ਨੇ ਖੰਡੇ ਦੀ ਪੌਲ ਤਿਆਰ ਕਰਕੇ ਆਪ ਖੰਡੇ ਦੀ ਪੌਲ ਹੱਥੀਂ ਛਕਾਈ।
ਪੰਜ ਪਿਆਰਿਆਂ ਵਿੱਚ ਗੁਰੂ ਗੋਬਿੰਦ ਸਿੰਘ ਲੱਗੇ, ਹੋਰ ਸਿੱਖ ਲੱਗੇ ਤੇ ਪੰਜਾਂ ਨੇ ਖੰਡੇ ਦੀ ਪੌਲ ਤਿਆਰ ਕਰਕੇ ਗੁਰੂ ਗੋਬਿੰਦ ਸਿੰਘ ਨੇ ਹੱਥੀਂ ਮਾਧੋ ਦਾਸ ਬੈਰਾਗੀ ਨੂੰ ਛਕਾਈ। ਜਦੋਂ ਪੌਲ ਦਿੱਤੀ, ਨਾਮ ਰੱਖਿਆ ਗੁਰਬਖਸ਼ ਸਿੰਘ ਤੇ ਪ੍ਰਚਲਿਤ ਹੋਇਆ ਗੁਰੂ ਦਾ ਬੰਦਾ ਬੰਦਾ ਸਿੰਘ ਬਹਾਦਰ। ਬੜਾ ਬਹਾਦਰ ਸੀ। ਪੰਜ ਸਿੰਘ ਦਿੱਤੇ, ਪੰਜ ਨਿਸ਼ਾਨ ਦਿੱਤੇ, ਨਗਾਰਾ ਦਿੱਤਾ ਤੇ ਪੰਜਾਬ ਵੱਲ ਤੋਰ ਦਿੱਤਾ ਵੀ ਜਿਹੜਾ ਜ਼ੁਲਮ ਪੰਜਾਬ ਤੇ ਵਧਿਆ ਹੋਇਆ ਹੈ, ਉਸ ਜ਼ੁਲਮ ਦਾ ਖਾਤਮਾ ਕਰ। ਪੰਜਾਬ ਆਇਆ ਮਾਧੋ ਦਾਸ ਬੈਰਾਗੀ ਗੁਰਬਖਸ਼ ਸਿੰਘ ਬਣ ਕੇ, ਇੱਥੇ ਆਣ ਕੇ ਸਮਾਣਾ ਜਿੱਤਿਆ, ਸੰਢੌਰਾ ਜਿੱਤਿਆ। ਸਮਾਣੇ ਤੇ ਸੰਢੌਰੇ ਤੋਂ ਬਾਅਦ ਹੋਰ ਨਿੱਕੇ ਨਿੱਕੇ ਵੱਡੇ ਸ਼ਹਿਰਾਂ ਨੂੰ ਜਿੱਤ ਕੇ ਸਰਹੰਦ ਤੇ ਆਣ ਕੇ ਹਮਲਾ ਕੀਤਾ, ਸਰਹੰਦ ਫਤਿਹ ਕੀਤੀ। ਖਾਲਸੇ ਦਾ ਰਾਜ ਸਥਾਪਿਤ ਹੋ ਗਿਆ, ਖਾਲਸੇ ਦਾ ਝੰਡਾ ਬੁਲੰਦ ਹੋ ਗਿਆ। ਖਾਲਸਾ ਰਾਜ ਸਥਾਪਿਤ ਕਰਕੇ ਤੇ ਜਦੋਂ ਸਮਾਂ ਬਤੀਤ ਹੋਇਆ, ਆ ਆਪਣੇ ਨਜ਼ਦੀਕ ਗੁਰਦਾਸ ਨੰਗਲ ਦੀ ਗੜ੍ਹੀ, ਇੱਥੇ ਮਾਧੋ ਦਾਸ ਬੈਰਾਗੀ, ਭਾਈ ਗੁਰਬਖਸ਼ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਹੋਰ ਸਿੱਖਾਂ ਨੂੰ ਘੇਰਾ ਪੈ ਗਿਆ। ਇੱਥੋਂ ਸਿੱਖਾਂ ਨੂੰ ਫੜਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਹੋਈ, ਸਿੱਖਾਂ ਦੀ ਗ੍ਰਿਫਤਾਰੀ ਹੋਈ ਤੇ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਜਲੂਸ ਕੱਢ ਕੇ ਦਿੱਲੀ ਵਿਖੇ ਇਹਨਾਂ ਨੂੰ ਲਿਜਾਇਆ ਗਿਆ ਫਰੁਖਸ਼ੀਅਰ ਦੇ ਕੋਲ। ਅੱਜ ਫਰੁਖਸ਼ੀਅਰ ਬਾਦਸ਼ਾਹ ਦੇ ਕੋਲ ਇਹ ਸਿੱਖਾਂ ਦਾ ਜਲੂਸ ਪਹੁੰਚਿਆ। 700 ਜਿਉਂਦਾ ਸਿੱਖ ਸੀ, ਜਿਨ੍ਹਾਂ ਨੂੰ ਅਸੀਂ ਇਤਿਹਾਸ ਪੜ੍ਹਦੇ ਹਾਂ, ਰੋਜ਼ ਦਾ 100 ਸਿੱਖ ਸ਼ਹੀਦ ਕੀਤਾ ਜਾਂਦਾ ਸੀ। ਰੋਜ਼ਾਨਾ 100 ਸਿੱਖ ਸ਼ਹੀਦ ਹੋਣਾ। ਤੇ ਜਿੱਦਣ ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰੀ ਆਈ, ਕਹਿੰਦੀ ਫਰੁਖਸ਼ੀਅਰ ਬਾਦਸ਼ਾਹ ਨੇ ਚਿੱਠੀ ਲਿਖ ਕੇ ਘੱਲੀ ਕਿ ਬੰਦਾ ਸਿੰਘ ਕਿਵੇਂ ਮਰਨਾ ਚਾਹੁੰਦਾ, ਕਿਵੇਂ ਦੀ ਮੌਤ ਚਾਹੁੰਦਾ? ਤੇ ਬੰਦਾ ਸਿੰਘ ਬਹਾਦਰ ਨੇ ਜਵਾਬ ਦਿੱਤਾ, ਕਹਿਣ ਲੱਗਾ, ਬਾਦਸ਼ਾਹ ਜਿੱਦਾਂ ਤੂੰ ਆਪਣੀ ਮੌਤ ਚਾਹੁੰਦਾ ਉਦਾਂ ਦੀ ਮੌਤ ਮੈਨੂੰ ਦੇ ਦੇ, ਜਿੱਦਾਂ ਦੀ ਤੂੰ ਆਪਣੀ ਮੌਤ ਚਾਹੁੰਦਾ। ਫਰੁਖਸ਼ੀਅਰ ਨੇ ਬੰਦਾ ਸਿੰਘ ਬਹਾਦਰ ਦੇ ਵਾਸਤੇ ਵੱਡੇ ਤਸੀਹਿਆਂ ਦਾ ਐਲਾਨ ਕੀਤਾ ਤੇ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਦੀ ਧਰਤੀ ਤੇ ਸ਼ਹੀਦ ਕਰਨ ਦੇ ਵਾਸਤੇ ਬਿਠਾਇਆ ਗਿਆ। ਸਭ ਤੋਂ ਪਹਿਲਾਂ ਉਹ ਡੋਲ ਜਾਏ, ਉਹਨੂੰ ਡਲਾਉਣ ਦੇ ਵਾਸਤੇ ਬੰਦਾ ਸਿੰਘ ਬਹਾਦਰ ਦਾ ਛੋਟੀ ਜਿਹੀ ਉਮਰ ਦਾ ਪੁੱਤਰ ਅਜੈ ਸਿੰਘ ਨੂੰ ਲਿਆ ਕਰਕੇ ਗੋਦ ਵਿੱਚ ਰੱਖਿਆ। ਕਹਿਣ ਲੱਗੇ, ਬੰਦਾ ਸਿੰਘ, ਉਹਦੇ ਹੱਥ ਵਿੱਚ ਖੰਜਰ ਫੜਾਇਆ ਤੇ ਕਹਿੰਦੇ, ਇਹਦੇ ਹਿਰਦੇ ਵਿੱਚ, ਇਹਦੇ ਸੀਨੇ ਵਿੱਚ ਮਾਰ, ਇਹਦਾ ਦਿਲ ਕੱਢ। ਬੰਦਾ ਸਿੰਘ ਨੇ ਕਿਹਾ, ਨਹੀਂ ਭਾਈ, ਮੈਂ ਗੁਰੂ ਨਾਨਕ ਦਾ ਸਿੱਖ, ਗੁਰੂ ਗੋਬਿੰਦ ਸਿੰਘ ਦਾ ਸਿੱਖ, ਮੈਂ ਆਪਣਾ ਬੱਚਾ ਤੇ ਕੀ, ਮੈਂ ਦੁਸ਼ਮਣ ਦੇ ਬੱਚੇ ਤੇ ਵੀ ਵਾਰ ਨਹੀਂ ਕਰ ਸਕਦਾ। ਇਹ ਤੁਹਾਡੇ ਹਵਾਲੇ ਆ, ਤੁਸੀਂ ਚਾਹੋ ਜੋ ਮਰਜ਼ੀ ਕਰੋ, ਮੈਂ ਆਪਣੇ ਹੱਥੀਂ ਨਹੀਂ ਮਾਰ ਸਕਦਾ। ਬੰਦਾ ਸਿੰਘ ਬਹਾਦਰ ਦੇ ਗੋਦ ਦੇ ਵਿੱਚ ਪਏ ਹੋਏ ਉਸ ਬੱਚੇ ਤੇ ਜ਼ਾਲਮ ਨੇ ਜ਼ੁਲਮ ਕਰਦਿਆਂ ਹੋਇਆਂ ਤੇ ਉਸ ਛੁਰੀ ਦੇ ਨਾਲ ਵਾਰ ਕੀਤਾ ਤੇ ਉਹਦਾ ਜਿਗਰ ਦਾ ਟੁਕੜੇ ਦਾ ਉਹਦਾ ਦਿਲ ਬਾਹਰ ਕੱਢਿਆ, ਤੜਫਦਾ ਹੋਇਆ, ਧੜਕਦਾ ਹੋਇਆ।
ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਉਣਾ ਸ਼ੁਰੂ ਕੀਤਾ। ਪਰ ਇੱਕ ਪਾਸੇ ਵੇਖੋ, ਜਿਹੜਾ ਕਦੀ ਬੰਦਾ ਸਿੰਘ ਹਿਰਨੀ ਦੇ ਬੱਚੇ ਨੂੰ ਤੜਫਦਾ ਹੋਇਆ ਵੇਖ ਕੇ ਸੰਸਾਰ ਛੱਡ ਗਿਆ, ਹਿਰਨੀ ਦੇ ਬੱਚੇ ਨੂੰ ਤੜਫਦਾ ਹੋਇਆ ਵੇਖ ਕੇ ਇੰਨਾ ਡੋਲ ਗਿਆ, ਉਹ ਸਾਰਾ ਕੁਝ ਛੱਡ ਕੇ ਭਗਤੀ ਵਾਲੇ ਪਾਸੇ ਤੇ ਹੋਰ ਬੈਰਾਗਤਾ ਵਾਲੇ ਪਾਸੇ ਚਲਾ ਗਿਆ। ਅੱਜ ਗੋਦ ਵਿੱਚ ਆਪਣਾ ਪੁੱਤਰ ਪਿਆ, ਪਰ ਗੁਰੂ ਦੇ ਖੰਡੇ ਦੀ ਪੌਲ ਦੀ ਇੰਨੀ ਤਾਕਤ ਹੈ, ਅੱਜ ਆਪਣੇ ਪੁੱਤਰ ਦੀ ਤੜਫਦਾ ਹੋਇਆ ਦਿਲ ਵੇਖਦਾ ਪਿਆ, ਧੜਕਦਾ ਹੋਇਆ ਦਿਲ ਵੇਖਦਾ ਪਿਆ। ਅੱਜ ਆਪਣਾ ਪੁੱਤਰ ਅੱਖਾਂ ਸਾਹਮਣੇ ਮਰਦਾ ਪਿਆ, ਪਰ ਅੱਜ ਬੰਦਾ ਸਿੰਘ ਡੋਲਦਾ ਨਹੀਂ ਪਿਆ। ਇਹ ਕਾਹਦੀ ਤਾਕਤ ਹੈ? ਇਹ ਗੁਰੂ ਕੇ ਖੰਡੇ ਦੀ ਪੌਲ ਦੀ ਤਾਕਤ ਹੈ, ਗੁਰੂ ਦੇ ਮਾਰੇ ਹੋਏ ਉਹਨਾਂ ਛਟਿਆਂ ਦੀ ਤਾਕਤ ਹੈ, ਜਿਨ੍ਹਾਂ ਛਟਿਆਂ ਦੀ ਬਦੌਲਤ ਗੁਰੂ ਨੇ ਇੰਨਾ ਤਗੜਾ ਕਰ ਦਿੱਤਾ, ਇੰਨਾ ਬਲਵਾਨ ਕਰ ਦਿੱਤਾ। ਅੱਜ ਸਿੱਖ ਦਾ ਆਪਣਾ ਪੁੱਤਰ ਵੀ ਸ਼ਹੀਦ ਹੋ ਰਿਹਾ ਹੈ, ਪਰ ਸਿੱਖ ਡੋਲਦਾ ਹੀ ਨਹੀਂ ਪਿਆ।